ਇਹ ਜੋ ਦੇਣ ਦੀ ਬਿਰਤੀ ਹੈ, ਦਾਨ ਦੀ ਬਿਰਤੀ, ਜੋ ਗਿਆਨ ਗੁਰੂ ਨਾਨਕ ਨੂੰ ਅਕਾਲ ਪੁਰਖ ਤੋਂ ਮਿਲਿਆ, ਅੱਜ ਤੱਕ ਇਤਨਾ ਕੋਈ ਦਾਨੀ ਵੱਡਾ ਹੋਇਆ ਨਹੀਂ। ਨੌ ਖੰਡ ਪ੍ਰਿਥਵੀ 'ਚ ਉਸ ਨੂੰ ਵੰਡਦੇ ਪਏ ਨੇ। ਜੋਗੀਆਂ ਕੋਲ ਵੰਡਣ ਵਾਸਤੇ ਚਲੇ ਗਏ, 68 ਤੀਰਥਾਂ ਤੇ ਵੰਡਣ ਵਾਸਤੇ ਚਲੇ ਗਏ, ਮੱਕੇ ਦੇ ਹਾਜੀਆਂ ਕੋਲ ਵੰਡਣ ਵਾਸਤੇ ਚਲੇ ਗਏ, ਸਾਰਾ ਰਸ਼ੀਆ, ਚਾਈਨਾ, ਬਰਮਾ, ਲੇਹ ਲਦਾਖ ਔਰ ਕੋਈ ਥਾਈਲੈਂਡ ਦਾ ਹਿੱਸਾ, ਸਾਰੀ ਜਗ੍ਹਾ ਵੰਡਦੇ ਰਹੇ। ਇੰਨਾ ਵੱਡਾ ਦਾਨੀ, ਜੋ ਗਿਆਨ ਪ੍ਰਭੂ ਕੋਲ ਮਿਲਿਆ ਵੰਡੀਏ। ਧਨ ਵੰਡੋਗੇ ਤਾਂ ਘਟੇਗਾ, ਗਿਆਨ ਵੰਡੋਗੇ ਤਾਂ ਵਧੇਗਾ। ਦਿਨ ਦਿਨ ਚੜੇ ਸਵਾਇਆ, ਨਾਨਕ ਹੋਤ ਨਾ ਘਾਟ। ਇਹ ਨਹੀਂ ਘਟਦਾ। ਇੱਕੋ ਹੀ ਪਰਮਾਤਮਾ ਦੇ ਨਾਮ ਦਾ ਗਿਆਨ ਹੈ, ਵੰਡਣ ਨਾਲ ਵੱਧਦਾ ਹੈ, ਘਟਦਾ ਨਹੀਂ, ਨਹੀਂ ਘਟਦਾ। ਬਾਕੀ ਸਭ ਕੁਝ ਘਟਦਾ। ਦੇਖੋ, ਮਨੁੱਖ ਕੋਲ ਜੋ ਕੁਝ ਹੋਵੇ ਤੇ ਉਹ ਆਪਣੇ ਚਾਰ ਬੱਚਿਆਂ 'ਚ ਵੰਡਣਾ ਚਾਹੇ ਤਾਂ ਘਟ ਜਾਏਗਾ, ਕਿਉਂਕਿ ਚਾਰਾਂ 'ਚ ਵੰਡਿਆ ਗਿਆ। ਚਾਰਾਂ ਦੀ ਗੱਲ ਛੱਡੋ, ਪ੍ਰਭੂ ਦਾ ਨਾਮ ਗਿਆਨ ਹਜ਼ਾਰਾਂ ਲੱਖਾਂ ਕਰੋੜਾਂ ਦੇ 'ਚ ਵੀ ਵੰਡੀਏ, ਘਟਦਾ ਨਹੀਂ। ਦਿਨ ਦਿਨ ਚੜੇ ਸਵਾਇਆ, ਨਾਨਕ ਹੋਤ ਨਾ ਘਾਟ, ਘਟਦਾ ਨਹੀਂ। ਇਹ ਜਿਹੜੀ ਦਾਨੀ ਬਿਰਤੀ ਹੈ, ਦੇਣਾ ਦੇਣਾ, ਦੇ ਕੇ ਖੁਸ਼ੀ, ਦੇ ਕੇ ਆਨੰਦ ਮਿਲੇ, ਦੇ ਕੇ ਖੁਸ਼ੀ ਮਿਲੇ, ਸੇਵਾ ਕਰਕੇ ਖੁਸ਼ੀ ਮਿਲੇ, ਹੱਥੋਂ ਦੇ ਕੇ ਭਲਾ ਮਨਾਏ, ਕੁਝ ਦੇ ਕੇ ਖੁਸ਼ ਹੋਵੇ, ਪ੍ਰਸੰਨ ਹੋਵੇ। ਲੋਭੀ ਲੈ ਕੇ ਖੁਸ਼ ਹੁੰਦਾ ਹੈ, ਉਹਨੂੰ ਲੈ ਕੇ ਖੁਸ਼ੀ ਮਿਲਦੀ ਹੈ। ਦੇਣਾ ਪਏ ਤੇ ਬੜਾ ਦੁਖੀ ਹੁੰਦਾ ਹੈ। ਸੰਤੋਖੀ ਦੇ ਕੇ ਖੁਸ਼ ਹੁੰਦਾ ਹੈ, ਲੈਂਦਾ ਮਜਬੂਰੀ 'ਚ ਹੈ, ਲੋੜਵੰਦ। ਇਹ ਪਹਿਚਾਣ ਹੈ, ਇਹ ਪਹਿਚਾਣ ਹੈ। ਇਹ ਮੇਰੇ ਭੈਣ ਭਰਾ ਨੇ। ਇਹ ਦਾਨੀ ਬਿਰਤੀ, ਉੱਚਾ ਆਚਰਨ। ਐ ਮੇਰੀ ਮਾਂ, ਤੂੰ ਚਿੰਤਾ ਨਾ ਕਰ, ਇਹ ਮੇਰੇ ਭੈਣ ਭਰਾ ਨੇ। ਪਤਨੀ, ਬੱਚੇ। ਤੋ ਸਾਹਿਬ ਕਹਿੰਦੇ ਨੇ, ਸਰਮ ਸੁਰਤ ਦੋਏ ਸਸੁਰ ਭਏ, ਕਰਨੀ ਕਾਮਣ ਕਰ ਮਨ ਲੈ। ਕਰਨੀ ਕਹਿੰਦੇ ਨੇ ਭਗਤੀ ਨੂੰ। ਭਗਤੀ ਮੇਰੀ ਕਾਮਣ ਹੈ, ਨਿਜ ਭਗਤੀ ਸੀਲਵੰਤੀ ਨਾਰ, ਰੂਪ ਅਨੂਪ ਪੂਰੀ ਆਚਾਰ। ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਵੀ ਭਗਤੀ ਨੂੰ ਪਤਨੀ ਕਹਿੰਦੇ ਨੇ।
ਇਹ ਇਸਤਰੀ ਸੁਭਾਅ ਦੀ ਹੈ, ਗਿਆਨ ਪੁਰਸ਼ ਸੁਭਾਅ ਦਾ ਹੈ। ਗਿਆਨ ਦਾ ਸੁਭਾਅ ਪੁਰਸ਼ ਵਾਲਾ ਹੈ, ਭਗਤੀ ਦਾ ਸੁਭਾਅ ਨਾਰੀ ਵਾਲਾ ਹੈ, ਸਮਰਪਣ ਵਾਲਾ ਹੈ। ਇਹ ਕਰਨੀ, ਇਹ ਭਗਤੀ ਮੇਰੀ ਕਾਮਣ ਹੈ। ਸਰਮ ਸੁਰਤ ਦੋਇ ਸਸੁਰ ਪਏ। ਸ਼ਰਮ ਕਹਿੰਦੇ ਨੇ ਮਿਹਨਤ ਨੂੰ, ਮੁਸ਼ੱਕਤ, ਮਿਹਨਤ। ਤੇ ਸੁਰਤ ਕਹਿੰਦੇ ਨੇ ਇਕਾਗਰਤਾ। ਇਹ ਜੋ ਮੈਂ ਮਿਹਨਤ ਕੀਤੀ ਹੈ ਔਰ ਕਰਦਾ, ਇਹ ਮੇਰੀ ਸੱਸ ਹੈ, ਔਰ ਜੋ ਇਕਾਗਰਤਾ ਹੈ, ਟਿਕਾਓ ਹੈ, ਇਹ ਮੇਰਾ ਸਹੁਰਾ ਹੈ। ਸ਼ਰਮ ਰੂਪੀ ਮਿਹਨਤ ਰੂਪੀ ਸੱਸ, ਸੁਰਤ ਰੂਪੀ ਸਹੁਰੇ ਦੇ ਸੰਜੋਗ ਤੋਂ ਇੱਕ ਲੜਕੀ ਦਾ ਜਨਮ ਹੋਇਆ ਹੈ, ਭਗਤੀ, ਇਹ ਮੇਰੀ ਕਾਮਣ ਹੈ, ਇਹ ਮੇਰੀ ਪਤਨੀ ਹੈ। ਕਰਨੀ ਕਾਮਣ ਕਰ ਮਨ ਲੈ। ਤ੍ਰਿਪਤਾ ਜੀ, ਮੈਂ ਉਸ ਦਿਨ ਵੀ ਅਰਜ਼ ਕੀਤੀ ਸੀ, ਹਜ਼ਰਤ ਈਸਾ ਕਹਿੰਦੇ ਨੇ ਕਿ ਅਵਤਾਰ ਤੋਂ ਦੁਨੀਆ ਦੇ ਮਾਂ-ਬਾਪ ਘੱਟ ਹੀ ਲਾਭ ਲੈਂਦੇ ਨੇ, ਸ਼ਰੀਕ ਵੀ ਘੱਟ ਲਾਭ ਲੈਂਦੇ ਨੇ, ਲੰਗੋਟੀਆ ਯਾਰ ਵੀ ਘੱਟ ਲਾਭ ਲੈਂਦਾ, ਉਹ ਵੀ ਕਹਿੰਦਾ ਸਾਡਾ ਮਿੱਤਰ ਹੈ, ਖੇਡਦੇ ਨੇ। ਕਰੀਬਨ ਕਰੀਬਨ ਸਾਰੇ ਅਵਤਾਰਾਂ ਨਾਲ ਇਸ ਤਰ੍ਹਾਂ ਹੀ ਹੈ। ਮਮਤਾ ਦੀ ਦ੍ਰਿਸ਼ਟੀ ਨਾਲ ਦੇਖ ਰਹੀ ਹੈ ਗੁਰੂ ਨਾਨਕ, ਕਹਿੰਦੀ ਹੈ ਪੁੱਤਰ ਨਾਨਕ, ਇਹ ਫਿਜ਼ੂਲ ਦੀਆਂ ਗੱਲਾਂ ਛੱਡ, ਮੇਰੀ ਸਮਝ 'ਚ ਨਹੀਂ ਆਉਂਦੀਆਂ। ਦੇਖ, ਸੁਲੱਖਣੀ ਨਾਲ ਅਸੀਂ ਵਿਆਹ ਕਰਾਇਆ ਸੀ ਤੇਰਾ, ਬਰਾਤ ਲੈ ਕੇ ਗਏ ਸੀ, ਬੜੀ ਲੰਬੀ ਚੌੜੀ ਬਰਾਤ ਲੈ ਕੇ ਗਏ ਸੀ ਤੇ ਵਿਆਹ ਕੇ ਲਿਆਏ ਸੀ। ਇਹ ਜਿਹੜੀ ਭਗਤੀ ਰੂਪੀ ਕਾਮਣ ਹੈ, ਇਹ ਕਦੋਂ ਵਿਆਹ ਹੋਇਆ, ਕਿਵੇਂ ਹੋਇਆ, ਕਦੋਂ ਹੋਇਆ, ਇਹ ਸੰਬੰਧ ਕਿਵੇਂ ਬਣੇ? ਸਤਿਗੁਰ ਇਹ ਵੀ ਦੱਸਦੇ ਨੇ। ਕਵੀ ਸੰਤੋਖ ਸਿੰਘ ਜਿਸ ਢੰਗ ਨਾਲ ਬਿਆਨ ਪਏ ਕਰਦੇ ਨੇ ਬਈ ਮਾਤਾ ਗੁਰੂ ਨਾਨਕ ਦੇ ਬੋਲਾਂ ਦੀ ਗਹਿਰਾਈ ਨੂੰ ਨਹੀਂ ਪਕੜ ਰਹੇ, ਨਹੀਂ ਪਕੜ ਰਹੇ।
ਗੁਰੂ ਨਾਨਕ ਦੇ ਕਰਮ ਨੂੰ ਪਿਤਾ ਕਾਲੂ ਗਹਿਰਾਈ ਨਾਲ ਨਹੀਂ ਪਕੜ ਰਿਹਾ, 20 ਰੁਪਇਆਂ ਬਦਲੇ ਖਿੱਚ ਕੇ 2 ਥੱਪੜ ਮਾਰੇ। ਇਹ ਕੀ ਕੀਤਾ? 20 ਦੇ 40 ਬਣਾ ਕੇ ਲਿਆਣੇ ਸਨ, 20 ਵੀ ਗਵਾ ਕੇ ਆ ਗਏ, ਇਹ ਤੂੰ ਕੀ ਕੀਤਾ? ਤੋ ਪਿਤਾ ਥੱਪੜ ਮਾਰਦਾ ਹੈ। ਪੁੱਤਰ ਦੇ ਕਰਮਾਂ ਦੀ ਗਹਿਰਾਈ ਨੂੰ ਪਿਤਾ ਨਹੀਂ ਸਮਝ ਸਕਿਆ, ਬਚਨਾਂ ਦੀ ਗਹਿਰਾਈ ਨੂੰ ਮਾਂ ਸਮਝਣਾ ਹੀ ਨਹੀਂ ਚਾਹੁੰਦੀ, ਮਮਤਾ ਦੇ ਨਾਲ ਵੇਖ ਰਹੀ ਹੈ। ਇਹ ਵਿਆਹ ਕਦੋਂ ਹੋਇਆ ਸੀ, ਕਿਸ ਨੇ ਕਰਾਇਆ? ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ, ਸਾਹਾ ਸੰਜੋਗ ਵਿਆਹ ਵਿੰਜੋਗ, ਸਚ ਸੰਤਤ ਕਹੋ ਨਾਨਕ ਜੋਗ। ਸਤਪੁਰਸ਼ਾਂ ਦਾ ਜੋ ਸੰਜੋਗ ਬਣਿਆ, ਸਤਸੰਗ ਦਾ ਜੋ ਸੰਜੋਗ ਬਣਿਆ, ਇਹ ਤੇ ਸਾਡੀ ਮੰਗਣੀ ਹੋਈ ਸੀ। ਵਿਕਾਰਾਂ ਦਾ ਜਿਹੜਾ ਵਿਯੋਗ ਹੋ ਗਿਆ, ਇਹ ਸਾਡਾ ਵਿਆਹ ਹੋਇਆ, ਇਹ ਸਾਡਾ ਵਿਆਹ ਹੋਇਆ। ਸਤਸੰਗ ਦੇ ਚ ਹੀ ਸੰਬੰਧ ਜੁੜਦਾ ਹੈ ਮਨੁੱਖ ਦਾ ਭਗਤੀ ਨਾਲ, ਇਸ ਤੋਂ ਬਿਨਾਂ ਨਹੀਂ ਜੁੜੇਗਾ। ਇੱਕ ਦਿਨ ਕੋਈ 12-13 ਵਿਦਿਆਰਥੀ ਸ਼ੇਖ ਸਾਦੀ ਦੇ, ਜੋ ਈਰਾਨ ਦਾ ਸੂਫੀ ਸੰਤ ਹੈ, ਉਸ ਤੇ ਪ੍ਰਸ਼ਨ ਕਰਦੇ ਨੇ ਵੀ ਉਸਤਾਦ ਜੀ, ਤੁਹਾਡੇ ਚਿਹਰੇ ਤੇ ਅਸੀਂ ਹਰ ਵਕਤ ਸੰਤੁਸ਼ਟੀ ਦੇਖੀ ਹੈ, ਰੋਸ ਨਹੀਂ ਦੇਖਿਆ, ਵਿਰੋਧ ਨਹੀਂ ਦੇਖਿਆ। ਹਰ ਵਕਤ ਸੰਤੁਸ਼ਟੀ ਦੇਖੀ ਹੈ, ਚਿੰਤਾ ਨਹੀਂ ਦੇਖੀ, ਫਿਕਰ ਨਹੀਂ ਦੇਖਿਆ, ਕੁਮਲਾਣਾ ਨਹੀਂ ਦੇਖਿਆ, ਖੇੜਾ ਹੀ ਖੇੜਾ ਦੇਖਿਆ। ਇਹ ਸਭ ਕੁਝ ਆਪ ਦੇ ਕੋਲ ਹੈ, ਸਾਡੇ ਕੋਲ ਨਹੀਂ। ਇਹ ਕਿਸ ਤਰ੍ਹਾਂ ਤੁਸੀਂ ਪ੍ਰਾਪਤ ਕੀਤਾ? ਤੁਹਾਡੇ ਕੋਲੋਂ ਅਸੀਂ ਸਿੱਖਿਆ ਤੇ ਲੈ ਰਹੇ ਹਾਂ, ਪਰ ਇਹ ਚੀਜ਼ ਸਾਡੇ ਕੋਲ ਨਹੀਂ ਜਿਹੜੀ ਤੁਹਾਡੇ ਕੋਲ ਹੈ, ਨਹੀਂ ਹੈ। ਸ਼ੇਖ ਸਾਦੀ ਨੇ ਪੁਰਾਣਾ ਜ਼ਮਾਨਾ, ਆਪਣੀ ਘਰਵਾਲੀ ਨੂੰ ਆਵਾਜ਼ ਮਾਰੀ ਵੀ ਮੈਂ ਹੱਥ ਧੋਣੇ ਨੇ, ਮਿੱਟੀ ਲੈ ਕੇ ਆ। ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਫਰੰਟੀਅਰ ਦੇ ਤੇ ਕਾਬੁਲ ਕੰਧਾਰ ਦੇ ਮੁਲਤਾਨੀ ਮਿੱਟੀ, ਉਹਨੂੰ ਗਾਜਰੀ ਮਿੱਟੀ ਵੀ ਕਹਿੰਦੇ ਨੇ, ਬੜੀ ਚਿਕਣੀ ਆਉਂਦੀ ਹੈ। ਉਹਦੇ ਨਾਲ ਹੀ ਲੋਕੀ ਕੇਸੀ ਇਸ਼ਨਾਨ ਕਰਦੇ ਸਨ, ਹੱਥ ਧੋਂਦੇ ਸਨ, ਮੂੰਹ ਧੋਂਦੇ ਸਨ। ਔਰ ਮਿੱਟੀ ਇਤਨੀ ਚਿਕਣੀ, ਅੱਜ ਜੋ ਕਰੀਮ ਪਾਊਡਰ ਲਾਏ ਜਾਂਦੇ ਨੇ ਚਿਹਰੇ ਤੇ, ਉਸ ਮਿੱਟੀ ਨਾਲ ਮੂੰਹ ਧੋਤਾ ਜਾਏ ਤੇ ਚਿਹਰੇ ਤੇ ਚਮਕ ਆ ਜਾਂਦੀ ਸੀ, ਚਿਕਨਾਈ ਆ ਜਾਂਦੀ ਸੀ। ਉਹਨੂੰ ਗਾਜਰੀ ਮਿੱਟੀ ਵੀ ਕਹਿੰਦੇ ਸਨ, ਮੁਲਤਾਨੀ ਮਿੱਟੀ ਵੀ ਕਹਿੰਦੇ ਸਨ, ਹੋਰ ਵੀ ਉਸਦੇ ਕਈ ਨਾਮ ਸਨ ਕਾਬੁਲ ਕੰਧਾਰ ਦੇ ਵਿੱਚ, ਫਰੰਟੀਅਰ ਦੇ ਵਿੱਚ। ਆਵਾਜ਼ ਮਾਰੀ, ਹੱਥ ਧੋਣੇ ਨੇ, ਮਿੱਟੀ ਲੈ ਕੇ ਆ। ਲੈ ਆਈ। ਮਿੱਟੀ ਨੂੰ ਬਾਰ-ਬਾਰ ਸੁੰਘਦੇ ਨੇ ਔਰ ਪ੍ਰਸੰਨ ਨੇ, ਬਹੁਤ ਖੁਸ਼ ਨੇ। ਵਿਦਿਆਰਥੀਆਂ ਨੇ ਦੇਖਿਆ ਇਹ ਤੇ ਆਪਣੀ ਦੁਨੀਆ 'ਚ ਖੋ ਗਏ ਨੇ, ਸਾਡਾ ਸਵਾਲ ਰਹਿ ਗਿਆ। ਤੋ ਪੁੱਛ ਬੈਠੇ, ਸ਼ੇਖ ਸਾਹਿਬ, ਅਸੀਂ ਪੁੱਛਿਆ ਸੀ ਤੁਹਾਡੇ ਖੇੜੇ ਬਾਰੇ, ਤੁਹਾਡੇ ਸਰੂਰ ਬਾਰੇ, ਤੁਸੀਂ ਜਵਾਬ ਨਹੀਂ ਦਿੱਤਾ। ਸਾਦੀ ਕਹਿੰਦੇ ਨੇ, ਮੈਂ ਪੁੱਛ ਰਿਹਾ ਇਸ ਮਿੱਟੀ ਤੋਂ ਕਿ ਜਿਵੇਂ ਮੈਨੂੰ ਜਵਾਬ ਦੇਗੀ ਤੁਹਾਨੂੰ ਦਿਆਂਗਾ, ਤੁਹਾਨੂੰ ਦੱਸਾਂਗਾ। ਇਹ ਨਜ਼ਮ ਉਸਨੇ ਲਿਖੀ ਹੈ, ਇਹਦਾ ਪੰਜਾਬੀ ਰੂਪਾਂਤਰਿਤ ਵੀ ਹੋਇਆ ਹੈ। ਗੁਲਿਸਤਾਨ ਬੋਸਤਾਨ ਨੂੰ ਹੁਣ ਪੰਜਾਬੀ ਰੂਪ ਦੇ ਵਿੱਚ ਵੀ ਛਾਪਿਆ ਗਿਆ, ਪੰਜਾਬੀ ਯੂਨੀਵਰਸਿਟੀ ਨੇ ਛਾਪਿਆ ਹੈ। ਮੂਲ ਰੂਪ ਪਰਸ਼ੀਅਨ ਹੈ। ਗਿਲੇ ਖੁਸ਼ਬੂ ਦਰ ਹੁਮਾਮ ਰੋਜ਼ੇ, ਰਸੀਦ ਅਜ਼ ਦਸਤੇ ਮਹਿਬੂਬ ਬਦਸਤਮ। ਕਹਿੰਦਾ ਇੱਕ ਦਿਨ ਮੈਨੂੰ ਮੇਰੀ ਘਰਵਾਲੀ ਦੇ ਹੱਥੋਂ ਮਿੱਟੀ ਪ੍ਰਾਪਤ ਹੋਈ, ਪਰ ਖੁਸ਼ਬੂ ਬੜੀ, ਮਿੱਟੀ 'ਚ ਖੁਸ਼ਬੂ ਬੜੀ, ਬਹੁਤ ਹੀ ਖੁਸ਼ਬੂ ਸੁਗੰਧ। ਗਿੱਲ ਕਹਿੰਦੇ ਨੇ ਮਿੱਟੀ ਨੂੰ, ਫਾਰਸੀ ਦੇ ਵਿੱਚ ਮਿੱਟੀ ਨੂੰ ਗਿੱਲ ਕਹਿੰਦੇ ਨੇ। ਗਿਲੇ ਖੁਸ਼ਬੂ ਦਰ ਹੁਮਾਮ ਰੋਜ਼ੇ, ਰਸੀਦ ਅਜ਼ ਦਸਤੇ ਮਹਿਬੂਬ ਬਦਸਤਮ। ਮੇਰੇ ਹੱਥਾਂ ਤੱਕ ਪਹੁੰਚੀ, ਮੇਰੀ ਘਰਵਾਲੀ ਦੇ ਹੱਥਾਂ ਤੋਂ। ਰਸੀਦ ਅਜ਼ ਦਸਤੇ ਮਹਿਬੂਬ ਬਦਸਤਮ, ਪਰ ਗਿਲੇ ਖੁਸ਼ਬੂ, ਖੁਸ਼ਬੂ ਬੜੀ ਸੀ, ਸੁਗੰਧ ਬੜੀ ਸੀ।
ਸਾਦੀ ਫਿਰ ਅੱਗੇ ਲਿਖਦੇ ਨੇ, ਗੁਫਤਮ ਤੂੰ ਮੁਸ਼ਕੀ ਅੰਬਰ ਜਾਂ ਅੰਬੇਰੀ, ਕਿ ਅਸ ਖੁਸ਼ਬੂ ਦਿਲੇ ਵੀ ਜਾਂ ਤੂੰ ਮਸਤਮ। ਐ ਮਿੱਟੀ ਤੂੰ ਦੱਸ, ਗੁਫਤਮ ਦੱਸ, ਮੈਂ ਪੁੱਛਿਆ, ਤੂੰ ਮੁਸ਼ਕੀ ਅੰਬਰ ਜਾਂ ਅੰਬੇਰੀ। ਇਹ ਅਤਰ ਸੈਂਟਾਂ ਦੇ ਨਾਮ ਨੇ, ਪਰਫਿਊਮ ਜਿਹੜੇ ਕਾਬੁਲ ਕੰਧਾਰ ਦੇ ਤੇ ਫਰੰਟੀਅਰ ਵਿੱਚ ਹੁੰਦੇ ਸਨ, ਮੁਸ਼ਕੀ ਕਹਿੰਦੇ ਸਨ, ਅੰਬਰ ਕਹਿੰਦੇ ਸਨ, ਅੰਬੇਰੀ ਕਹਿੰਦੇ ਸਨ। ਗੁਫਤਮ ਤੂੰ ਮੁਸ਼ਕੀ, ਕਸਤੂਰੀ ਨੂੰ ਕਹਿੰਦੇ ਨੇ ਮੁਸ਼ਕੀ। ਗੁਫਤਮ ਤੂੰ ਮੁਸ਼ਕੀ ਅੰਬਰ ਜਾਂ ਅੰਬੇਰੀ, ਕਿ ਅਜ਼ ਖੁਸ਼ਬੂ ਦਿਲੇ ਵੀ ਜਾਂ ਤੂੰ ਮਸਤਮ। ਤੇਰੀ ਖੁਸ਼ਬੂ ਨੇ ਮੇਰੇ ਦਿਲ ਨੂੰ ਮੁਅੱਤਰ ਕਰ ਦਿੱਤਾ ਹੈ, ਮਸਤ ਕਰ ਦਿੱਤਾ ਹੈ। ਦੱਸ ਤੇ ਸਹੀ ਐ ਮਿੱਟੀ, ਤੂੰ ਮੁਸ਼ਕੀ ਹੈ ਕਿ ਅੰਬਰ ਹੈ ਕਿ ਅੰਬੇਰੀ ਹੈ, ਕਿਹੜਾ ਅਤਰ ਹੈ? ਅੱਗੋਂ ਇਹ ਫਕੀਰ ਲਿਖਦਾ, ਮਿੱਟੀ ਬੋਲ ਪਈ, ਬਾਹੋ ਗੁਫਤਾ, ਮਿੱਟੀ ਨੇ ਮੈਨੂੰ ਜਵਾਬ ਦਿੱਤਾ, ਬਾਹੋ ਗੁਫਤਾ ਮਨ ਗਿਲੇ ਨਾ ਚੀਜ਼ ਬੂਦਮ। ਮੈਂ ਇੱਕ ਨਾ ਚੀਜ਼ ਮਿੱਟੀ ਆ, ਕੁਛ ਵੀ ਨਹੀਂ, ਕੁਛ ਵੀ ਨਹੀਂ, ਪੈਰਾਂ ਥੱਲੇ ਇੱਕ ਨਾ ਚੀਜ਼ ਮਿੱਟੀ ਆ। ਬਾਹੋ ਗੁਫਤਾ ਮਨ ਗਿਲੇ ਨਾ ਚੀਜ਼ ਬੂਦਮ, ਵਲੇਕਿਨ ਮੁੱਦਤੇ ਬਾਗੁਲ ਨਿਸ਼ਸਤਮ। ਪਰ ਮੈਂ ਬਹੁਤ ਲੰਬੇ ਸਮੇਂ ਤੱਕ ਫੁੱਲਾਂ ਦੇ ਗਮਲੇ ਵਿੱਚ ਰਹੀ ਹਾਂ, ਜਿਹਦੇ 'ਚ ਫੁੱਲ ਉਗਦੇ ਨੇ। ਮੈਂ ਆਮ ਜਗ੍ਹਾ ਦੀ ਮਿੱਟੀ ਨਹੀਂ ਹਾਂ, ਫੁੱਲਾਂ ਦੇ ਗਮਲੇ ਦੀ ਮਿੱਟੀ ਹਾਂ। ਬਾਉ ਗੁਫਤਾ ਮਨ ਗਿਲੇ ਨਾ ਚੀਜ਼ ਬੂਦਮ, ਵਲੇਕਿਨ ਮੁੱਦਤੇ ਬਾਗੁਲ ਨਿਸ਼ਸਤਮ। ਜਮਾਲੇ ਹਮ ਨਸ਼ੀ ਦਰ ਮਨ ਅਸਰ ਕਰਦ, ਵਗਰਨਾ ਮਨ ਹਮਾ ਖਾਕਮ ਕੇ ਹਸਤਮ। ਐ ਫਕੀਰ, ਐ ਸ਼ੇਖ, ਜਿਹੜੀ ਮੇਰੇ ਵਿੱਚ ਤੂੰ ਮਹਿਕ ਦੇਖ ਰਿਹਾ ਹੈ, ਇਹ ਮੇਰੀ ਨਹੀਂ, ਫੁੱਲਾਂ ਦੀ ਦਿੱਤੀ ਹੋਈ ਹੈ। ਇਹ ਫੁੱਲਾਂ ਕਰਕੇ ਮੈਨੂੰ ਮਿਲੀ ਹੈ, ਉਹਨਾਂ ਦੀ ਸੰਗਤ ਕਰਕੇ ਮੈਨੂੰ ਮਿਲੀ ਹੈ, ਵਰਨਾ ਮੈਂ ਤੇ ਇੱਕ ਨਾਚੀਜ਼ ਮਿੱਟੀ ਹਾਂ। ਸ਼ੇਖ ਸਾਦੀ ਨੇ ਵਿਦਿਆਰਥੀਆਂ ਨੂੰ ਜਵਾਬ ਦਿੱਤਾ, ਮੈਂ ਤੇ ਇੱਕ ਨਾਚੀਜ਼ ਮਿੱਟੀ ਦਾ ਪੁਤਲਾ, ਫਕੀਰਾਂ ਦੀ ਸੰਗਤ ਸਤ ਸੰਗਤ ਨੇ ਇਹ ਰੰਗ ਮੈਨੂੰ ਚਾੜਿਆ, ਇਹ ਖੁਸ਼ਬੂ ਮੇਰੇ ਕੋਲ ਹੈ।
ਇਹ ਮਸਤੀ ਮੇਰੇ ਕੋਲ ਹੈ, ਵਰਨਾ ਮੈਂ ਤੇ ਇੱਕ ਨਾਚੀਜ਼ ਮਿੱਟੀ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਸਤਸੰਗ ਦਾ ਸੰਜੋਗ ਮੇਰੀ ਮੰਗਣੀ ਹੋਈ, ਵਿਕਾਰਾਂ ਦਾ ਵਿਯੋਗ ਸਾਡਾ ਵਿਆਹ ਹੋਇਆ ਭਗਤੀ ਦੇ ਨਾਲ। ਹੁਣ ਤ੍ਰਿਪਤਾ ਜੀ ਆਖਰ ਦੇ ਚ ਪੁੱਛਦੀਆਂ ਨੇ, ਕਵੀ ਸੰਤੋਖ ਸਿੰਘ ਨੇ ਜਿਸ ਢੰਗ ਨਾਲ ਲਿਖਿਆ ਉਹ ਤੇ 15-16 ਸਫੇ ਨੇ, ਹੁਣ ਪੜ੍ਹਿਆ ਵੀ ਜਾਏ ਤੇ ਟਾਈਮ ਲੱਗਦਾ ਹੈ। ਇਸ ਭਗਤੀ ਰੂਪੀ ਕਾਮਣ ਨੇ ਜੋ ਤੁਹਾਡੀ ਪਤਨੀ ਹੈ, ਕਿਸੇ ਸੰਤਾਨ ਨੂੰ ਵੀ ਜਨਮ ਦਿੱਤਾ ਹੈ, ਔਲਾਦ ਵੀ ਹੈ ਤੁਹਾਡੀ, ਕਿਸੇ ਪੁੱਤ ਨੂੰ ਵੀ ਜਨਮ ਦਿੱਤਾ ਹੈ। ਸਤਿਗੁਰੂ ਕਹਿੰਦੇ ਨੇ ਹਾਂ, ਸਾਹਾ ਸੰਜੋਗ ਵਿਆਹ ਵਿੰਜੋਗ, ਸਚ ਸੰਤਤ ਕਹੋ ਨਾਨਕ ਜੋਗ। ਇਸ ਭਗਤੀ ਰੂਪੀ ਕਾਮਣ ਨੇ ਬ੍ਰਹਮ ਗਿਆਨ ਨੂੰ ਜਨਮ ਦਿੱਤਾ ਹੈ, ਸਤ ਨੂੰ ਜਨਮ ਦਿੱਤਾ ਹੈ, ਮਹਾਨ ਗਿਆਨ ਨੂੰ ਜਨਮ ਦਿੱਤਾ ਹੈ। ਔਰ ਮੈਂ ਇਸ ਪਰਿਵਾਰ ਜੋਗਾ ਹੋ ਗਿਆ, ਇਹ ਮੇਰਾ ਪਰਿਵਾਰ ਹੈ। ਮਾਂ 40 ਬੰਦਿਆਂ ਦਾ ਪਰਿਵਾਰ ਹੋਵੇ ਤੇ ਇਹ ਪਰਿਵਾਰ ਨਹੀਂ, ਉਹ ਯਤੀਮ ਹੈ, ਯਤੀਮ ਹੈ। ਤੇ ਜਿਹਦੇ ਕੋਲ ਇਹ ਪਰਿਵਾਰ ਹੈ ਉਹ ਹਰ ਜਗ੍ਹਾ ਆਨੰਦਿਤ ਹੈ, ਆਨੰਦਿਤ ਹੈ। ਮਾਂ ਮੈਂ ਇਕੱਲਾ ਨਹੀਂ ਆਉਂਦਾ, ਇਹ ਸਾਰਾ ਪਰਿਵਾਰ ਮੇਰੇ ਨਾਲ ਹੁੰਦਾ। ਤਫਸੀਲ ਹੁਣ ਇਸ ਤਰ੍ਹਾਂ ਹੈ, ਜਿੱਥੇ ਸਤਸੰਗ ਹੈ ਉੱਥੇ ਚੰਗੀ ਮਤ ਹੈ, ਜਿੱਥੇ ਚੰਗੀ ਮਤ ਹੈ ਵਿਕਾਰਾਂ ਦਾ ਤਿਆਗ ਹੈ, ਜਿੱਥੇ ਵਿਕਾਰਾਂ ਦਾ ਤਿਆਗ ਹੈ ਸਬਰ ਸੰਤੋਖ ਹੈ, ਜਿੱਥੇ ਸਬਰ ਸੰਤੋਖ ਹੈ ਆਪਣੀ ਮਿਹਨਤ ਆਪਣੀ ਕਿਰਤ ਤੇ ਹੀ ਭਰੋਸਾ ਹੈ, ਭਰੋਸਾ ਹੈ। ਜਿੱਥੇ ਆਪਣੀ ਕੀਤੀ ਹੋਈ ਮਿਹਨਤ ਤੇ ਕਿਰਤ ਤੇ ਹੀ ਭਰੋਸਾ ਹੈ, ਉੱਥੇ ਇਕਾਗਰਤਾ ਹੈ। ਜਿੱਥੇ ਇਕਾਗਰਤਾ ਹੈ ਉੱਥੇ ਭਗਤੀ ਹੈ, ਜਿੱਥੇ ਭਗਤੀ ਹੈ ਉੱਥੇ ਗਿਆਨ ਹੈ, ਤੇ ਜਿੱਥੇ ਗਿਆਨ ਹੈ ਭਗਵਾਨ ਆਪ ਉੱਥੇ ਹੀ ਹੈ, ਪਰਮਾਤਮਾ ਆਪ ਉੱਥੇ ਹੀ ਹੈ। ਸਤਿਗੁਰੂ ਕਹਿੰਦੇ ਨੇ ਮੈਂ ਇਸ ਪਰਿਵਾਰ ਜੋਗਾ, ਇਹ ਮੇਰਾ ਪਰਿਵਾਰ ਹੈ। ਚੰਗੀ ਮਤ ਨਹੀਂ ਕਿਉਂਕਿ ਸਤਸੰਗ ਨਹੀਂ, ਮੂਲ ਸਤਸੰਗ ਤੋਂ ਗੱਲ ਚਲੇਗੀ। ਬਿਨ ਭਾਗਾਂ ਸਤਸੰਗ ਨ ਲੱਭੇ, ਮਿਲ ਸੰਗਤ ਮੈਲ ਭਰੀਜੇ ਜੀ, ਬਿਨ ਸੰਗਤ ਮੈਲ ਭਰੀਜੇ ਜੀ।
ਕਈ ਦਫਾ ਪ੍ਰਾਚੀਨ ਕਾਲ ਦੇ ਵਿੱਚ ਅੱਜ ਮੰਗਣੀ ਹੋਈ ਹੈ, ਕਈ ਸਾਲਾਂ ਬਾਅਦ ਵਿਆਹ ਹੁੰਦਾ ਸੀ ਜਾਂ ਕਈ ਮਹੀਨਿਆਂ ਬਾਅਦ। ਅੱਜ ਸਤਸੰਗ ਕੀਤਾ ਹੈ, ਕਿਸੇ ਦਿਨ ਖੇਡ ਬਣ ਜਾਏਗੀ, ਬਣ ਜਾਏਗੀ, ਸੰਬੰਧ ਜੁੜ ਜਾਏਗਾ। ਔਰ ਇਹ ਵਾਸਤਵਿਕ ਜੋ ਪਰਿਵਾਰ ਹੈ, ਜਿਹਦੇ ਮਿਲਦਿਆਂ ਹੀ ਸੰਸਾਰ ਤੇ ਆਇਆ ਸਫਲ ਹੋ ਜਾਂਦਾ ਹੈ, ਜੀਵਨ ਸਫਲ ਹੋ ਜਾਂਦਾ ਹੈ, ਜਗਤ ਦੀ ਯਾਤਰਾ, ਸੰਸਾਰ ਦੀ ਯਾਤਰਾ ਸਫਲ ਹੋ ਜਾਂਦੀ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਮਹਿਰਾਮਤ ਕਰਨ, ਬਖਸ਼ਿਸ਼ ਕਰਨ, ਸਾਡੀ ਵੀ ਜੀਵਨ ਯਾਤਰਾ ਸਫਲ ਹੋਵੇ, ਕੀਤਾ ਹੋਇਆ ਸਤਸੰਗ ਫਲਦਾਇਕ ਹੋਵੇ। ਇੱਥੇ ਜਦ ਵੀ ਹਾਜ਼ਰੀ ਭਰੀ ਦੀ ਹੈ ਤੇ ਬਜ਼ੁਰਗ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ ਯਾਦ ਆ ਜਾਂਦੇ ਨੇ। ਗਾਲਬਨ 25-30 ਸਾਲ, ਬਲਕਿ ਇਸ ਤੋਂ ਵੀ ਪੁਰਾਣਾ ਸੰਜੋਗ ਜੁੜਿਆ ਸੀ ਇੰਗਲੈਂਡ ਏਅਰਪੋਰਟ ਤੇ। ਉਹ ਸਾਹਮਣੇ ਬੈਠੇ ਸਨ ਸੀਟ ਤੇ ਕੁਰਸੀ 'ਚ, ਵੇਟਿੰਗ ਹਾਲ ਦੇ 'ਚ ਬੈਠੇ ਸੀ। ਅਸੀਂ ਪਲੇਨ ਪਕੜਨਾ ਸੀ ਬ੍ਰਿਟਿਸ਼ ਏਅਰਵੇਜ਼ ਦਾ ਟੋਰਾਂਟੋ ਲਈ, ਉਹ ਵੀ ਟੋਰਾਂਟੋ ਜਾ ਰਹੇ ਸਨ, ਮੈਂ ਵੀ। ਮੇਰੇ ਕੋਲ ਆ ਕੇ ਬੈਠੇ, ਕਹਿਣ ਲੱਗੇ ਗਿਆਨੀ ਸਿੰਘ ਲੱਗਦੇ ਹੋ। ਮੈਂ ਕਿਹਾ ਹਾਂ, gurbani ਦੀ ਕਥਾ ਕਰਦੇ ਹਾਂ। ਕਿੱਥੇ ਜਾ ਰਹੇ ਹੋ? ਟੋਰਾਂਟੋ। ਮੈਂ ਵੀ ਟੋਰਾਂਟੋ ਜਾ ਰਿਹਾ। ਉਤਰੇ ਟੋਰਾਂਟੋ, 15-20 ਸੱਜਣ ਉਹਨਾਂ ਨੂੰ ਲੈਣ ਵਾਸਤੇ ਆਏ ਹੋਏ ਸਨ। ਦਾਸ ਨੂੰ ਗੁਰਦੁਆਰੇ ਦੇ ਪ੍ਰਬੰਧਕ ਲੈਣ ਵਾਸਤੇ ਆਏ ਹੋਏ ਸਨ। ਉਹਨਾਂ ਨੇ ਕਿਹਾ, giani ਜੀ ਲੇਟ ਹੋ ਗਏ ਹਾਂ, ਛੇਤੀ ਚੱਲੀਏ। ਗੁਰਪੁਰਬ ਮਨਾਇਆ ਜਾ ਰਿਹਾ ਸੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ। ਤੇ ਬਾਬਾ ਜੀ ਕਹਿਣ ਲੱਗੇ ਆਪਾਂ ਵੀ ਚੱਲਦੇ ਹਾਂ। ਗੁਰਪੁਰਬ ਦਾ ਸਮਾਗਮ ਦੇਖ ਕੇ ਚਲਾਂਗੇ। ਭਾਵੇਂ ਉਹ ਜਿਹੜੇ ਵੀ 25 ਸੱਜਣ ਉਹਨਾਂ ਨੂੰ ਲੈਣ ਵਾਸਤੇ ਆਏ, ਬਾਬਾ ਜੀ ਅੱਗੇ ਉਡੀਕਦੀਆਂ ਪਈਆਂ ਨੇ ਸੰਗਤਾਂ, ਉੱਥੇ ਜਾਣਾ ਹੈ, ਉੱਥੇ ਜਾਣਾ। ਕਹਿੰਦੇ ਨਹੀਂ, ਗੁਰਦੁਆਰੇ ਚਲਾਂਗੇ, ਗੁਰਪੁਰਬ ਦੇ ਸਮਾਗਮ ਦੇ ਵਿੱਚ ਹਾਜ਼ਰੀ ਭਰਾਂਗੇ। ਉੱਥੇ ਦਾਸ ਨੇ 20 ਦਿਨ ਕਥਾ ਕਰਨੀ ਸੀ। ਇਹਨਾਂ ਦੀ ਰਿਹਾਇਸ਼ ਬਾਅਦ ਜਿਹੜੀ 30-35 ਮੀਲ ਤੋਂ ਸੀ, ਰੋਜ਼ ਦੋਵੇਂ ਵਕਤ ਕਥਾ ਸੁਣਨ ਆਉਂਦੇ ਰਹੇ। ਫਿਰ ਜਿਹੜੀਆਂ ਗੱਲਾਂ ਉਹ ਮੈਨੂੰ ਕਰਦੇ ਰਹੇ, ਜੋ ਉਹਨਾਂ ਨਾਲ ਘਟੀਆਂ ਔਰ ਸੁਣਾਉਂਦੇ ਰਹੇ। ਤੋ ਇਸ ਤਰ੍ਹਾਂ ਸਾਡਾ ਇਹ ਸੰਬੰਧ ਪਿਤਾ ਪੁੱਤਰ ਵਾਲਾ ਬਣਿਆ। ਬਹੁਤ ਉਹਨਾਂ ਨੇ ਮੇਰੇ ਨਾਲ ਪਿਆਰ ਕੀਤਾ।
ਔਰ ਇਸ ਡੇਰੇ 'ਚ ਆਉਂਦਿਆਂ ਉਹਨਾਂ ਦਾ ਪਿਆਰ ਚੇਤੇ ਆ ਜਾਂਦਾ। ਸਤਿਗੁਰ ਰਹਿਮਤ ਕਰਨ, ਸੰਗਤਾਂ ਤੇ ਉਹਨਾਂ ਦੀ ਅਸੀਸ ਬਰਸਦੀ ਰਹੇ ਔਰ ਬਾਬਾ ਗੁਰਦੇਵ ਸਿੰਘ ਜੀ ਉਹਨਾਂ ਦੀ ਇੱਛਾਵਾਂ ਤੇ ਪੂਰੇ ਉਤਰਨ ਔਰ ਉਸੇ ਢੰਗ ਨਾਲ ਸੰਗਤ ਤੇ ਪੰਗਤ ਦੀ ਮਰਿਆਦਾ ਚਲਾਈ ਰੱਖਣ। ਦਾਸ ਦੀ ਇਤਨੀ ਸੇਵਾ ਪ੍ਰਵਾਨ ਕਰਨੀ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੰਗਤ ਜੀ, ਬੜੀ ਪਿਆਰੀ katha Maskeen Ji ਦੀ, ਬੜੇ ਅਨਮੋਲ ਵਿਚਾਰ, ਗਿਆਨ ਦੀਆਂ ਗੱਲਾਂ Maskeen Ji ਨੇ ਸਾਡੇ ਨਾਲ ਕਥਾ ਦੇ ਰਾਹੀਂ ਸਾਂਝੀਆਂ ਕੀਤੀਆਂ। ਗੁਰੂ ਦੀਆਂ ਗੱਲਾਂ ਨੂੰ Maskeen Ji ਨੇ ਸਾਡੇ ਜੀਵਨ ਦੇ ਵਿੱਚ ਜੋ ਵਾਪਰ ਰਿਹਾ ਨਾ, ਕਥਾ ਦੇ ਵਿੱਚ ਸਮਝਾਇਆ ਸਾਨੂੰ। ਸਾਨੂੰ ਆਪਣੇ ਜੀਵਨ ਨੂੰ ਨਾ ਸੰਸਾਰੀ ਪਦਾਰਥਾਂ ਤੇ ਨਹੀਂ ਲਗਾਉਣਾ, ਸਾਨੂੰ ਆਪਣੇ ਜੀਵਨ ਨੂੰ ਗੁਰੂ ਦੇ ਨਾਲ ਜੋੜਨਾ ਹੈ, ਗੁਰੂ ਦੀ ਬਾਣੀ ਨਾਲ ਜੋੜਨਾ ਸਾਨੂੰ ਆਪਣੇ ਆਪ ਨੂੰ। Maskeen Ji Katha ਵਿੱਚ ਇਹੀ ਵਿਚਾਰਦੇ ਨੇ ਕਿ ਅਗਰ ਸਾਨੂੰ ਇਹ ਮੌਕਾ ਮਿਲਿਆ, ਸਾਡਾ ਮੌਕਾ ਜਿਹੜਾ ਨਾ, ਇਸ ਨੂੰ ਅਸੀਂ ਸਵਾਰਨਾ, ਇਸ ਮੌਕੇ ਨੂੰ ਸਵਾਰ ਕੇ ਇਸ ਬੇੜੇ ਤੋਂ ਪਾਰ ਹੋ ਕੇ ਗੁਰੂ ਦੇ ਨਾਲ ਜੁੜਨਾ ਹੈ, ਨਾ ਕਿ ਸੰਸਾਰੀ ਪਦਾਰਥਾਂ 'ਚ ਮੋਹ ਪਾਉਣਾ ਹੈ। ਸਾਡੇ ਗੁਰੂ ਨੇ ਵੀ ਇਹੀ ਆਪਣੀ ਬਾਣੀ ਵਿੱਚ ਸਿੱਖਿਆ ਦਿੱਤੀ ਕਿ ਹਰ ਕਿਸੇ ਨਾਲ ਪ੍ਰੇਮ ਭਾਵ ਦੇ ਨਾਲ ਰਹਿ ਕੇ, ਮਨ ਵਿੱਚੋਂ ਈਰਖਾ ਵੈਰ ਵਿਰੋਧ ਕੱਢ ਕੇ, ਗੁਰੂ ਦੀ ਬਾਣੀ ਨੂੰ ਪੜ੍ਹ ਕੇ, ਗੁਰੂ ਦੇ ਦਿੱਤੇ ਵਚਨਾਂ ਨੂੰ ਆਪਣੇ ਜੀਵਨ ਤੇ ਲੰਘਾ ਕੇ ਨਾ ਗੁਰੂ ਦੇ ਨਾਲ ਜੁੜੀਏ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਗਿਆਨ ਦੀਆਂ ਗੱਲਾਂ ਹਰ ਕਿਸੇ ਨਾਲ ਸਾਂਝਾ ਕਰਨਾ ਨਾ ਸਾਡਾ ਫਰਜ਼ ਹੈ। ਗਿਆਨ ਦੀਆਂ ਗੱਲਾਂ ਜਿਹੜੀਆਂ ਨਾ ਹਰ ਕਿਸੇ ਇਨਸਾਨ ਲਈ ਜ਼ਰੂਰੀ ਹੈ ਸੰਸਾਰ ਦੇ ਵਿੱਚ। ਕੋਈ ਦੁਖੀ, ਕੋਈ ਪਰੇਸ਼ਾਨ, ਕਈ ਕਾਰਨਾਂ ਦੇ ਨਾਲ ਇਨਸਾਨ ਨਾ ਬੜਾ ਵਿਚਲਿਤ ਰਹਿੰਦਾ ਹੈ ਤੇ ਇਹ ਗਿਆਨ ਦੀਆਂ ਗੱਲਾਂ ਜਿਹੜੀਆਂ ਨਾ ਉਹ ਉਸ ਨੂੰ ਨਾ ਇਸ ਪਰੇਸ਼ਾਨੀ ਤੋਂ ਦੂਰ ਕਰ ਸਕਦੀਆਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਲਾਈਕ, ਕਮੈਂਟ ਜ਼ਰੂਰ ਕਰਿਓ, ਵਾਹਿਗੁਰੂ ਜੀ ਕਮੈਂਟ ਵੀ ਜ਼ਰੂਰ ਲਿਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਪਣੇ ਸੁਝਾਅ ਸਾਡੇ ਨਾਲ ਜ਼ਰੂਰ ਸਾਂਝਾ ਕਰਿਆ ਕਰੋ ਕਮੈਂਟ ਸੈਕਸ਼ਨ ਤੇ। ਤੁਹਾਡੀਆਂ ਸੁਝਾਅ, ਤੁਹਾਡੇ ਵਿਚਾਰ ਸਾਨੂੰ ਬੜੇ ਚੰਗੇ ਲੱਗਦੇ ਨੇ। ਦਿਓ ਸਾਨੂੰ ਇਜਾਜ਼ਤ, ਨਵੀਂ ਕਥਾ ਵਿਚਾਰਾਂ ਦੇ ਨਾਲ ਤੁਹਾਡੇ ਨਾਲ ਫਿਰ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।